ਗੰਡਾ ਸਿੰਘ public school ਦੇ ਪ੍ਰਬੰਧਕ ਮਾਲਕ ਸਾਡੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ, ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ, ਪਿਆਰੇ ਬੱਚੇ, ਸਾਰੇ ਮਾਪੇ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਅੱਜ ਫਿਰ ਆਪਾਂ ਬਾਬਾ ਗੰਡਾ ਸਿੰਘ school ਦੇ ਐਨੂਅਲ ਫੰਕਸ਼ਨ ਵਿੱਚ ਬੱਚਿਆਂ ਦੀਆਂ ਕਲਚਰਲ, ਸੋਸ਼ਲ ਐਕਟੀਵਿਟੀਜ਼ ਦੇਖਣ ਲਈ, ਉਹਨਾਂ ਦੀ ਪਰਫਾਰਮੈਂਸ ਦੇਖਣ ਲਈ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਹਾਜ਼ਰ ਹੋਏ ਹਾਂ। ਇਹ ਸੰਸਥਾ ਸਾਡੇ ਸਤਿਕਾਰਯੋਗ ਬਜ਼ੁਰਗ ਪ੍ਰਿੰਸੀਪਲ ਜੱਗਾ ਸਿੰਘ ਜੀ ਉਹਨਾਂ ਨੇ ਸਾਡੇ ਪੇਂਡੂ ਖੇਤਰ ਵਿੱਚ, ਜਦੋਂ ਇੱਥੇ ਕੋਈ ਵੀ school ਨਹੀਂ ਸੀ ਇਸ ਕਿਸਮ ਦਾ, ਉਦੋਂ ਇਹ ਬੀੜਾ ਚੁੱਕਿਆ ਕਿ ਮੈਂ ਪੇਂਡੂ ਖੇਤਰ ਦੇ ਬੱਚਿਆਂ ਨੂੰ ਉਹ ਮਿਆਰੀ ਉੱਚ ਵਿੱਦਿਆ ਉਪਲਬਧ ਕਰਾਉਣੀ ਹੈ, ਜਿਹਦੇ ਨਾਲ ਸਾਡਾ ਪਿੰਡਾਂ ਦਾ ਜਿਹੜਾ ਟੈਲੈਂਟ ਹੈ, ਉਹ ਵੀ ਉੱਭਰ ਕੇ ਦੇਸ਼ ਪੱਧਰ ਤੇ, ਸੰਸਾਰ ਪੱਧਰ ਤੇ ਰੌਸ਼ਨ ਹੋਵੇ। ਇਹ ਉਹਨਾਂ ਦਾ ਮਿਸ਼ਨ ਸੀ, ਕਿਉਂਕਿ ਮੇਰਾ ਉਹਨਾਂ ਨਾਲ ਬਹੁਤ, ਬੱਚਿਆਂ ਨੂੰ ਮੈਂ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦਾ ਰਿਹਾ, ਬੜਾ ਕੁਝ ਸਿੱਖਿਆ ਵੀ ਉਹਨਾਂ ਤੋਂ। ਔਰ ਇਸ ਮਿਸ਼ਨ ਦੇ ਤਹਿਤ ਉਹਨਾਂ ਨੇ ਇਸ ਸੰਸਥਾ ਦੀ ਸ਼ੁਰੂਆਤ ਕੀਤੀ।
ਸੋ ਅੱਜ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦਾ ਲਾਇਆ ਹੋਇਆ ਬੂਟਾ ਦੇਸ਼ਾਂ ਵਿਦੇਸ਼ਾਂ ਵਿੱਚ ਨੌਕਰੀਆਂ ਦੇ ਰੂਪ ਵਿੱਚ, ਹੋਰ ਵੱਖ-ਵੱਖ ਖੇਤਰਾਂ ਦੇ ਰੂਪ ਵਿੱਚ ਵੱਧ ਫੁੱਲ ਰਿਹਾ ਔਰ ਇਸ ਸੰਸਥਾ ਦਾ ਵੀ ਨਾਮ ਰੋਸ਼ਨ ਕਰ ਰਿਹਾ ਔਰ ਉਹਨਾਂ ਦਾ ਵੀ ਨਾਮ ਰੋਸ਼ਨ ਕਰ ਰਿਹਾ। ਔਰ ਇਸੇ ਤਰ੍ਹਾਂ ਇਸ ਸੰਸਥਾ ਦੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਸਾਡੀ ਵਿਰਾਸਤ, ਸੰਸਕਾਰ, ਤਹਿਜ਼ੀਬ, ਧਰਮ ਸਭ ਚੀਜ਼ਾਂ ਨਾਲ ਜੋੜਨ ਦਾ ਉਹਨਾਂ ਨੇ ਯਤਨ ਕੀਤਾ। ਔਰ ਇਹ ਸਾਬਤ ਕੀਤਾ ਕਿ ਪਿੰਡਾਂ ਦੇ ਬੱਚੇ ਪੜ੍ਹ ਕੇ ਉਹਨਾਂ ਪਦਵੀਆਂ ਤੇ ਪਹੁੰਚੇ, ਅਮਰੀਕਾ ਤੱਕ ਦੇ ਯੂਨੀਵਰਸਿਟੀਆਂ ਵਿੱਚ ਵੀ, ਤਾਂ ਕਿ ਪਤਾ ਲੱਗੇ ਕਿ ਪੇਂਡੂ ਬੱਚਿਆਂ ਵਿੱਚ ਟੈਲੈਂਟ ਘੱਟ ਨਹੀਂ ਹੁੰਦਾ, ਉਹਨਾਂ ਨੂੰ ਮੌਕੇ ਉਪਲਬਧ ਨਹੀਂ ਹੁੰਦੇ। ਵਧਾਈ ਦੇਣਾ ਸਾਡੇ ਵੀਰ ਬਲਜਿੰਦਰ ਸਿੰਘ ਉਹਨਾਂ ਨੂੰ ਕਿ ਜਿੱਥੇ ਇਹ ਸੰਸਥਾ ਨੂੰ ਉਹਨਾਂ ਨੇ ਬੜੇ ਚੰਗੇ ਤੇ ਸਿੱਧੇ ਢੰਗ ਨਾਲ ਚਲਾਇਆ, ਉੱਥੇ ਆਲ ਓਵਰ ਵਿੱਚ ਇੱਕ ਹੋਰ ਸੰਸਥਾ ਖੜ੍ਹੀ ਕੀਤੀ ਹੈ। ਸਰਦਾਰ ਬਲਜਿੰਦਰ ਸਿੰਘ ਉਹਨਾਂ ਨੇ ਉਸ ਰਵਾਇਤ ਨੂੰ, ਉਸ ਲੀਹ ਨੂੰ ਅੱਗੇ ਤੋਰਿਆ ਔਰ ਇਸ ਸੰਸਥਾ ਨੂੰ ਇੱਕ ਨਾਮਵਰ ਸੰਸਥਾ ਬਣਾਇਆ। ਪਰਮਾਤਮਾ ਕਿਰਪਾ ਕਰੇ। ਇਸੇ ਤਰ੍ਹਾਂ ਤੁਸੀਂ ਐਜੂਕੇਸ਼ਨ ਦੇ ਲੈਵਲ 'ਤੇ ਔਰ ਬੱਚਿਆਂ ਦਾ ਜਿਹੜਾ ਮੈਂਟਲ ਲੈਵਲ ਆ, ਉਹਦੀ ਗਰੋਥ ਲਈ, ਉਹਨਾਂ ਨੂੰ ਕੰਪੀਟੀਟਿਵ ਯੁੱਗ ਵਿੱਚ ਕਾਮਯਾਬ ਹੋਣ ਲਈ ਇਸੇ ਤਰ੍ਹਾਂ ਆਪਦਾ ਜਿਹੜਾ ਹੈ ਯੋਗਦਾਨ ਪਾਉਂਦੇ ਰਹੋ, ਤਾਂ ਕਿ ਬੱਚੇ ਜਿੱਥੇ school ਦਾ ਨਾਮ ਰੋਸ਼ਨ ਕਰਨ, ਉੱਥੇ ਸਾਡੇ ਇਲਾਕੇ ਦਾ, ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕਰਨ ਔਰ ਸਾਡਾ ਇਲਾਕਾ ਵਿੱਦਿਅਕ ਤੌਰ 'ਤੇ ਇੱਕ ਹੱਬ ਬਣੇ ਔਰ ਇੱਕ ਵਿਕਸਿਤ ਵਿੱਦਿਅਕ ਤੌਰ ਇਲਾਕੇ ਦੇ ਤੌਰ 'ਤੇ ਜਿਹੜਾ ਹੈ ਸਾਨੂੰ ਦੇਖਣ ਨੂੰ ਮਿਲੇ। ਸਾਡੀ ਸਾਰਿਆਂ ਦੀ ਭਾਵਨਾ ਹੈ, ਕਾਮਨਾ ਹੈ, ਜਿਸ ਲਈ ਮੈਂ ਸਮਝਦਾ ਇਹ ਸੰਸਥਾ ਬਹੁਤ ਚੰਗੇ ਔਰ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਕੰਪੀਟੀਸ਼ਨ ਵਿੱਚ ਭਾਗ ਲਿਆ, ਉਹਨਾਂ ਦੇ ਮਾਪਿਆਂ ਨੂੰ, ਸਾਰੇ ਸਟਾਫ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਟ੍ਰੇਨ ਕੀਤਾ, ਕਿਉਂਕਿ ਬਹੁਤ ਮਿਹਨਤ ਦਾ ਕੰਮ ਹੁੰਦਾ। ਮਹੀਨਾ 2 ਮਹੀਨੇ ਸਟਾਫ ਦੇ ਵੀ ਲੱਗਦੇ ਨੇ ਬੱਚਿਆਂ ਨੂੰ ਟ੍ਰੇਨ ਕਰਨ ਲਈ, ਪਰਫਾਰਮੈਂਸ ਲਈ ਤਿਆਰ ਕਰਨ ਲਈ। ਸੋ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਐਨੂਅਲ ਫੰਕਸ਼ਨ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਆਸ ਕਰਦਾ ਕਿ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਤੁਸੀਂ ਵਧੇ ਫੁੱਲੋ ਔਰ ਸਾਡੇ ਇਲਾਕੇ ਲਈ ਤੁਸੀਂ ਚਾਨਣ ਮੁਨਾਰਾ ਬਣੋ। ਸਾਡੇ ਬੱਚੇ ਇੱਥੋਂ ਵਿੱਦਿਆ ਹਾਸਲ ਕਰਕੇ ਵੱਡੀਆਂ ਥਾਵਾਂ 'ਤੇ ਪਹੁੰਚਣ ਔਰ ਇਸ ਇਲਾਕੇ ਦਾ ਨਾਮ ਰੋਸ਼ਨ ਕਰਨ। ਤੁਹਾਨੂੰ ਫੇਰ ਇੱਕ ਵਾਰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਬਰਜਿੰਦਰ ਸਿੰਘ, ਡਾਇਰੈਕਟਰ, Baba Ganda Singh Public Senior Secondary School। ਸਾਡਾ ਇਹ 16ਵਾਂ ਐਨੂਅਲ ਫੰਕਸ਼ਨ ਹੈ, ਜਿਹਦੇ ਵਿੱਚ ਅਸੀਂ ਸਾਰੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਕਰਦੇ ਹਾਂ। ਬੱਚਿਆਂ ਨੂੰ ਮੋਟੀਵੇਸ਼ਨ ਇਸ ਗੱਲ ਤੋਂ ਮਿਲਦਾ ਹੈ ਕਿ ਅਸੀਂ ਨੇ ਕੀ ਜ਼ਿੰਦਗੀ ਜਿਉਣੀ ਹੈ। ਲੋਕਾਂ ਨੂੰ ਟੈਲੀਫੋਨ ਦੀਆਂ ਆਦਤਾਂ ਪਈਆਂ ਹੋਈਆਂ ਨੇ। ਇਹਨਾਂ ਚੀਜ਼ਾਂ ਨੂੰ ਬੱਚਿਆਂ ਲਈ ਲੋਕਾਂ ਨੂੰ ਬਹੁਤ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਬੱਚਿਆਂ ਨੂੰ ਵੀ ਉਹਦਾ ਕੋਸ਼ਿਸ਼ ਕਰਦੇ ਹਾਂ ਕਿ ਸਮਝਾਈਏ ਕਿ ਟੈਲੀਫੋਨਾਂ ਤੋਂ ਦੂਰ ਰਿਹਾ ਜਾਵੇ, ਕਿਉਂਕਿ ਇਹ ਆਦਤਾਂ ਬਹੁਤ ਮਾੜੀਆਂ ਹੋ ਚੱਲੀਆਂ ਨੇ। ਅਤੇ ਦੂਜੀਆਂ ਗੱਲਾਂ ਇਹ ਨੇ ਕਿ ਬੱਚਿਆਂ ਦੇ ਵਿੱਚ ਟੈਲੈਂਟ ਲੁਕਿਆ ਹੋਇਆ ਹੁੰਦਾ, ਉਹ ਸਾਹਮਣੇ ਉੱਭਰ ਕੇ ਆ ਜਾਂਦਾ।
ਅਤੇ ਇਹ ਜਿਹੜੀਆਂ ਚੀਜ਼ਾਂ ਨੇ ਸਮੇਂ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ ਇਹਨਾਂ ਦੀ ਇੱਕ ਅਹਿਮੀਅਤ ਬਹੁਤ ਹੈ ਕਿ ਨਾਲ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਖੇਡਾਂ ਵੀ। ਅਤੇ ਇਸ ਤਰ੍ਹਾਂ ਫੰਕਸ਼ਨਾਂ ਦੇ ਵਿੱਚ ਆ ਕੇ ਬੱਚਿਆਂ ਦਾ ਜਿਹੜੀ ਮਤਲਬ ਜੱਕ ਖੁੱਲ੍ਹਦੀ ਹੈ, ਇੱਕ ਲੀਡਰਸ਼ਿਪ ਕੁਆਲਿਟੀ ਹੈ ਜਿਹੜੀ ਉਹ ਬੱਚਿਆਂ ਦੇ ਵਿੱਚ ਪੈਦਾ ਹੁੰਦੀ ਹੈ। ਅਤੇ ਪੰਜਾਬੀ ਬੋਲੀ ਤਾਂ ਸਾਡੀ ਆਪਣੀ ਮਾਂ ਹੈ ਪੰਜਾਬੀ ਨੂੰ, ਪਰ ਇਸ ਤਰ੍ਹਾਂ ਗੱਲ ਹੈ ਕਿ ਇਕੱਲੀ ਪੰਜਾਬੀ ਨਾਲ ਵੀ ਅੱਜ ਕੱਲ੍ਹ ਸਰਦਾ ਨਹੀਂ, ਪਰ ਪੰਜਾਬੀ ਨੂੰ ਪਿੱਛੇ ਵੀ ਨਹੀਂ ਕੀਤਾ ਜਾ ਸਕਦਾ। ਪੰਜਾਬੀ ਤੋਂ ਬਿਨਾਂ ਸਰਦਾ ਵੀ ਨਹੀਂ ਸਾਡਾ। ਅਤੇ ਅਸੀਂ ਆਪਣੀ ਮਾਤਰ ਭਾਸ਼ਾ ਹੀ ਭੁੱਲ ਗਏ ਤਾਂ ਫਿਰ ਸਾਡੇ ਪੱਲੇ ਰਹਿ ਕੀ ਜਾਣਾ ਹੈਗਾ? ਤਾਂ ਸਾਡਾ ਜਿਹੜਾ ਵਿਰਸਾ ਹੈ, ਸਾਡਾ ਪੰਜਾਬ ਹੈ, ਤਾਂ ਇਹਦੇ ਵਿੱਚ ਜ਼ਰੂਰੀ ਹੈ ਕਿ ਅਸੀਂ ਆਪਣੀ ਪੰਜਾਬੀ ਬੋਲੀਏ, ਪੰਜਾਬੀ ਨੂੰ ਵੱਧ ਤੋਂ ਵੱਧ ਬੜ੍ਹਾਵਾ ਦੇਈਏ। ਇਸ ਗੱਲ 'ਤੇ ਅਸੀਂ ਬੱਚਿਆਂ 'ਤੇ ਵੀ ਕਾਫੀ ਜ਼ੋਰ ਦਿੰਦੇ ਹਾਂ। ਪਰ ਨਾਲ ਨਾਲ ਜਿਹੜੀ ਅੱਜ ਕੱਲ੍ਹ ਦੀ ਡਿਮਾਂਡ ਹੈ, ਬਹੁਤ ਜ਼ਿਆਦਾ ਲੋੜ ਹੈ ਕਿ ਇੰਗਲਿਸ਼ ਤੋਂ ਬਿਨਾਂ ਵੀ ਨਹੀਂ ਸਰਦਾ, ਅਤੇ ਉਸ 'ਤੇ ਵੀ school ਦੇ ਵਿੱਚ ਕਾਫੀ ਜ਼ੋਰ ਦਿੱਤਾ ਜਾਂਦਾ, ਪਰ ਪੰਜਾਬੀ 'ਤੇ ਵੀ ਮਤਲਬ ਕਾਫੀ ਜ਼ੋਰ ਦਿੱਤਾ ਜਾਂਦਾ। ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜਾ ਡਿਸਪਲਿਨ ਹੈ, ਇਹਨੂੰ ਤਾਂ ਪਹਿਲਾਂ ਆਪਣੇ 'ਤੇ ਲਾਗੂ ਕਰਨਾ ਪੈਂਦਾ ਹੈ ਕਿ ਸਮੇਂ ਦੇ ਉੱਤੇ ਉੱਠੋ, ਸਮੇਂ ਦੇ ਉੱਤੇ ਆਪਦਾ ਤਿਆਰ ਹੋ। ਆਪਦਾ ਇੱਕ ਟਾਈਮ ਟੇਬਲ ਹੈ ਜਿਹੜਾ ਬੰਦੇ ਨੂੰ ਬਣਾ ਲੈਣਾ ਚਾਹੀਦਾ ਲਾਈਫ ਦੇ ਵਿੱਚ, ਕਿ ਉਹ ਟਾਈਮ ਟੇਬਲ ਦੇ ਹਿਸਾਬ ਨਾਲ ਹੀ ਜੇ ਅਸੀਂ ਪਹਿਲਾਂ ਰਾਤ ਨੂੰ ਹੀ ਟਾਈਮ ਟੇਬਲ, ਮੈਂ ਤਾਂ ਇਹ ਗੱਲ ਕਹੂੰਗਾ ਕਿ ਸ਼ਾਮ ਨੂੰ ਹੀ ਦੂਜੇ ਦਿਨ ਦਾ ਟਾਈਮ ਟੇਬਲ ਬਣ ਲਿਆ ਜਾਵੇ ਕਿ ਸਵੇਰੇ ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਕਿਹੜੇ ਕੰਮ 'ਤੇ ਜਾਣਾ ਹੈ, ਕਦੋਂ ਕਿਹੜੇ ਕੰਮ ਨੂੰ ਨਿਬੇੜਨਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਉਹਦੇ ਨਾਲ ਕੋਈ ਜ਼ਿਆਦਾ ਤਕਲੀਫ ਨਹੀਂ ਆਉਂਦੀ। ਫਿਰ ਸਿਸਟਮੈਟਿਕਲੀ ਜਿਹੜੇ ਕੰਮ ਨੇ ਸਾਡੇ ਉਹ ਨੇਪਰੇ ਚੜ੍ਹਦੇ ਚਲੇ ਜਾਂਦੇ ਨੇ। ਅਨੁਸ਼ਾਸਨ ਤਾਂ ਇਹ ਹੈ ਕਿ ਹੁਣ ਜੇ ਅਸੀਂ ਟਾਈਮ ਕਿਤੇ ਦੇ ਤਾ, ਮੰਨ ਲਓ 10:30 ਦਾ ਟਾਈਮ ਦੇ ਤਾ, ਅਸੀਂ ਉੱਥੇ 12 ਵਜੇ ਪਹੁੰਚੀਏ, ਤਾਂ ਇਹ ਤਾਂ ਕੋਈ ਅਨੁਸ਼ਾਸਨ ਵਾਲੀ ਗੱਲ ਨਹੀਂ। ਇੱਕ ਬੰਦਾ ਹੈ ਉਹ ਕਿਤੇ ਲੇਟ ਹੁੰਦਾ, ਉਹਦੀ ਵਜ੍ਹਾ ਨਾਲ ਕਿੰਨੇ ਬੰਦੇ ਖੱਜਲ ਖੁਆਰ ਹੁੰਦੇ ਨੇ। ਤਾਂ ਉਹ ਚੀਜ਼ਾਂ ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਆਉਣੀਆਂ ਚਾਹੀਦੀਆਂ ਨੇ ਕਿ ਅਨੁਸ਼ਾਸਨ ਤਾਂ ਜ਼ਰੂਰੀ ਹੈ। ਅਨੁਸ਼ਾਸਨ ਤੋਂ ਬਿਨਾਂ ਸਾਡੀ ਲਾਈਫ ਹੈ ਜਿਹੜੀ ਉਹ ਮੈਂ ਤਾਂ ਨਹੀਂ ਸਮਝਦਾ ਕਿ ਮਤਲਬ ਬਹੁਤ ਵਧੀਆ ਲੰਘ ਸਕਦੀ ਹੈ। ਅਤੇ ਅਨੁਸ਼ਾਸਨ ਤਾਂ ਬਹੁਤ ਜ਼ਰੂਰੀ ਹੈ। ਇਸ ਕਰਕੇ ਬੱਚਿਆਂ ਤੋਂ ਇਹ ਚੀਜ਼ ਨੇ ਪੈਦਾ ਹੋਣਾ ਕਿ ਬੱਚੇ ਹੀ ਅੱਗੇ ਵੱਧ ਕੇ ਜਿਹੜੇ ਸਮਾਜ ਦੀ ਸੇਧ ਬਣਨਾ ਇਹਨਾਂ ਨੇ, ਅਤੇ ਇਹਨਾਂ ਨੇ ਲੋਕਾਂ ਨੇ ਨਾਲੇ ਆਪਣੇ ਆਲੇ ਦੁਆਲੇ ਦੇ ਸਮਾਜ ਨੂੰ ਵੀ ਸਿਖਾਉਣਾ ਕਿ ਭਾਈ ਜਿਹੜਾ ਅਨੁਸ਼ਾਸਨ ਹੈ ਇਹ ਤੋਂ ਬਿਨਾਂ ਨਹੀਂ ਸਰ ਸਕਦਾ, ਇਹ ਬਹੁਤ ਜ਼ਿਆਦਾ ਜ਼ਰੂਰੀ।
ਸਰ, ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾਪਿਆਂ ਨੂੰ ਮੈਸੇਜ ਇਹ ਅਸੀਂ ਦੇਣਾ ਚਾਹੁੰਦੇ ਹਾਂ ਕਿ ਇੱਕ ਤਾਂ ਮੋਬਾਇਲ ਨੇ ਜਿਹੜੇ, ਮੋਬਾਇਲਾਂ ਤੋਂ ਬੱਚਿਆਂ ਨੂੰ ਥੋੜ੍ਹਾ ਦੂਰ ਰੱਖਿਆ ਜਾਵੇ। ਅਸੀਂ ਕੀ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਰੋਂਦਾ ਹੈ ਜਾਂ ਕੋਈ ਹੋਰ ਉਹਨੂੰ ਕਿਸੇ ਐਕਟੀਵਿਟੀ 'ਤੇ ਉਲਝਾਉਣਾ ਚਾਹੁੰਦੇ ਹਾਂ, ਅਸੀਂ ਕੋਈ ਆਪਦਾ ਕੰਮ ਕਰਦੇ ਹਾਂ, ਅਸੀਂ ਆਪਣਾ ਮੋਬਾਇਲ ਆਪ ਹੀ ਫੜਾ ਦਿੰਦੇ ਹਾਂ। ਫਿਰ ਉਹਨੂੰ ਆਦਤ ਪੈ ਜਾਂਦੀ ਹੈ। ਆਦਤ ਪੈਂਦੀ ਹੈ, ਇਸ ਹੱਦ ਤੱਕ ਪੈ ਜਾਂਦੀ ਹੈ ਕਿ ਉਹ ਇੱਕ ਐਡਿਕਸ਼ਨ ਹੋ ਜਾਂਦੀ ਹੈ, ਮੋਬਾਇਲ ਦੀ ਐਡਿਕਸ਼ਨ ਹੋ ਜਾਂਦੀ ਹੈ ਕਿ ਉਹਨੂੰ ਛੱਡਦੇ ਹੀ ਨਹੀਂ। ਅੱਜ ਕੱਲ੍ਹ ਦੇਖਿਆ ਗਿਆ ਕਿ ਮੇਰੇ ਕੋਲੇ ਘਰੋਂ ਵੀ ਟੈਲੀਫੋਨ ਆਉਂਦੇ ਨੇ ਕਿ ਸਾਡਾ ਬੱਚਾ ਮੋਬਾਇਲ ਨੂੰ ਛੱਡਦਾ ਨਹੀਂ, ਮੋਬਾਇਲ ਸਾਰਾ ਦਿਨ ਮੋਬਾਇਲ ਲੈ ਕੇ ਬੈਠਾ ਰਹਿੰਦਾ ਜੀ, ਕਿਤਾਬ ਤਾਂ ਇਹ ਚੱਕਦਾ ਨਹੀਂ, ਬੈਗ ਆਉਂਦਾ ਘਰੇ ਰੱਖ ਦਿੰਦਾ, ਉਦੋਂ ਬਾਅਦ ਇਹ ਰੋਟੀ ਖਾਂਦਾ ਖਾਂਦਾ ਵੀ ਮੋਬਾਇਲ, ਇਹਨੇ ਹੋਮਵਰਕ ਕਰਨਾ ਉਦੋਂ ਵੀ ਮੋਬਾਇਲ ਇਹਨੂੰ ਕੋਲੇ ਚਾਹੀਦਾ। ਉਹ ਸਾਨੂੰ ਬਹਾਨਾ ਬਣਾ ਕੇ ਦੱਸਦਾ ਕਿ ਜਿਹੜਾ ਮੇਰਾ ਹੋਮਵਰਕ ਹੈ ਉਹ ਮੋਬਾਇਲ 'ਤੇ ਆਉਂਦਾ। ਇੱਦਾਂ ਦਾ ਕੁਛ ਨਹੀਂ ਹੈਗਾ, ਮੋਬਾਇਲ 'ਤੇ ਕੋਈ ਹੋਮਵਰਕ ਨਹੀਂ ਇੱਦਾਂ ਦੇ ਚੱਲਦੇ।
ਅਤੇ ਮੋਬਾਇਲ ਦੇਖੋ, ਜਿੱਥੇ ਬਹੁਤ ਵਧੀਆ ਮਤਲਬ ਮੋਬਾਇਲ ਦੇ ਨਾਲ ਬਹੁਤ ਵਧੀਆ ਗੱਲਾਂ ਜੁੜੀਆਂ ਹੋਈਆਂ ਨੇ, ਉੱਥੇ ਬਹੁਤ ਜਿਹੜੀਆਂ ਮਾੜੀਆਂ ਕੁਰੀਤੀਆਂ ਨੇ ਉਹ ਵੀ ਮੋਬਾਇਲ ਦੇ ਨਾਲ ਜੁੜੀਆਂ ਹੋਈਆਂ ਨੇ। ਬਹੁਤ ਹੀ ਚੀਜ਼ਾਂ ਨੇ ਜਿਹੜੀਆਂ ਮੋਬਾਇਲ ਦੇ ਉੱਤੇ ਗਲਤ ਪਾਈਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਇਹ ਬੱਚੇ ਨੇ, ਨਿਆਣੇ ਨੇ, ਨਹੀਂ ਸਮਝ ਸਕਦੇ। ਇਸ ਕਰਕੇ ਸਾਡਾ ਵੱਡਿਆਂ ਦਾ ਫਰਜ਼ ਬਣ ਜਾਂਦਾ ਕਿ ਅਸੀਂ ਇਹਨਾਂ ਨੂੰ ਮੋਬਾਇਲ ਪ੍ਰਤੀ ਸੁਚੇਤ ਕਰੀਏ ਔਰ ਉਹਨਾਂ ਨੂੰ ਥੋੜ੍ਹਾ ਬਹੁਤ ਜਿਸ ਤਰ੍ਹਾਂ ਵੀ ਮਰਜ਼ੀ ਥੋੜ੍ਹੀ ਬਹੁਤ ਸਖਤੀ ਕੀਤੀ ਜਾ ਸਕਦੀ ਹੈ, ਸਮਝਾਇਆ ਜਾ ਸਕਦਾ ਕਿ ਨਹੀਂ ਬੇਟਾ, ਮੋਬਾਇਲ ਦਾ ਵੀ ਮਤਲਬ ਕੋਈ ਟਾਈਮ ਹੈ, ਚਲੋ TV ਦਾ ਕੋਈ ਟਾਈਮ ਦਿੱਤਾ ਜਾ ਸਕਦਾ। ਅਤੇ ਮੋਬਾਇਲ ਦੇ ਉੱਤੇ ਇੱਦਾਂ ਨਹੀਂ ਕਿ ਅਸੀਂ ਸਾਰਾ ਦਿਨ ਉੱਥੇ ਕੋਈ ਇੰਜੋਇਮੈਂਟ ਵਾਲੀਆਂ ਚੀਜ਼ਾਂ ਹੀ ਕਰਦੇ ਰਹੀਏ, ਪੜ੍ਹਾਈ ਵੱਲ ਧਿਆਨ ਨਾ ਦਈਏ, ਕਿਉਂਕਿ ਉਹ ਤੋਂ ਬਿਨਾਂ ਤਾਂ ਸਰਨਾ ਹੀ ਹੈ ਨਹੀਂ। ਮੈਂ ਫੇਰ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਅਤੇ ਜਿਹੜੇ ਆਏ ਨੇ, ਬਹੁਤ ਲੋਕ ਆਏ ਨੇ, ਹੁੰਮ ਹੁਮਾ ਕੇ ਪਹੁੰਚੇ ਨੇ, ਅਤੇ ਮੈਂ ਸਾਡੇ school ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਅਤੇ ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ।
Thank you.